ਫੁੱਟ ਨਹੀਂ ਹੁੰਦੀ ਇਹਨਰ ਚਲੋ ਬਸ ਸਹੀ ਹੈ ਸਹੀ ਹੈ ਸਹੀ ਹੈ ਚਲੋ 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 ਬੋਲੋ ਲਾਈਵ ਆਦਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿੱਥੇ ਆਪਣੇ ਕਿਸਾਨ ਵੀ ਰੱਖੇ ਹੋਏ ਆ ਠਾਣਾਈ ਦੇ ਵਿੱਚ ਮੱਧਾਂਪੁਰ ਉੱਥੇ ਅਸੀਂ ਆਏ ਸੀ ਕਿਸਾਨ ਵੀਰਾਂ ਨੂੰ ਮਿਲੇ ਆ ਪ੍ਰਸ਼ਾਦਾ ਪਾਣੀ ਪੁੱਛਿਆ ਮੈਂ ਕਿਹਾ ਕਿਸੇ ਚੀਜ਼ ਦੀ ਲੋੜ ਹੋਵੇ ਜਿੱਥੇ ਤੱਕ ਅਸੀਂ ਮਦਦ ਕਰ ਸਕਦੇ ਆ ਜ਼ਰੂਰ ਕਰਾਂਗੇ ਮੈਨੂੰ ਮਿਲਾ ਵੀ ਦਿੱਤਾ ਪੁਲਿਸ ਵਾਲਿਆਂ ਨੇ ਐਸੀ ਗੱਲ ਨਹੀਂ ਹੈ ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਵੀ ਜੋ ਇਹ ਸਰਕਾਰ ਕਰਦੀ ਪਈ ਹੈ ਨਾ ਇਹ ਪਰਮਨੈਂਟ ਸੋਲੂਸ਼ਨ ਨਹੀਂ ਹੈ ਗੱਲ ਦਾ ਆਪਾਂ ਬਾਰ-ਬਾਰ ਕਿਸਾਨਾਂ ਨੂੰ ਚੱਕੀਏ ਬਾਰ-ਬਾਰ ਧਰਨਿਆਂ ਤੇ ਬੈਣ ਲਈ ਮਜਬੂਰ ਕਰੀਏ ਉਹਦੇ ਨਾਲੋਂ ਤਾਂ ਜੇ ਆਪਾਂ ਕੋਈ ਪਰਮਨੈਂਟ ਸੋਲੂਸ਼ਨ ਲੱਭ ਲਈਏ ਕਿ ਕਿਸਾਨਾਂ ਦੀਆਂ ਮੰਗਾਂ ਹੀ ਮੰਨ ਲਈ ਅੱਜ ਮੈਂ ਸਮਝਦਾ ਵੀ ਅੱਜ ਤੁਸੀਂ ਚੱਕ ਤੇ ਪੰਜਾਬ ਸਰਕਾਰ ਨੇ ਚੱਕਾ ਤੇ ਕਿਸਾਨਾਂ ਦਾ ਧਰਨੇ ਫਿਰ ਕੱਲ ਨੂੰ ਕੀ ਕਰੋਗੇ 2 ਮਹੀਨੇ ਨੂੰ ਕੀ ਕਰੋਗੇ ਜੇ ਫੇਰ ਬਹਿਣਗੇ ਫੇਰ ਕੀ ਕਰੋਗੇ ਆਰ ਅੰਨਾਂ ਨੂੰ ਬਾਹਰ ਬਲਾਕੇ ਤੇ ਮਗਰੋਂ ਤੁਸੀਂ ਉਹਨਾਂ ਦੇ ਧਰਨੇ ਚ ਕਾਇਏ ਆਂ ਗਾਹ ਨੂੰ ਕਿਸਾਨਾਂ ਨੇ ਪੰਜਾਬ ਸਰਕਾਰ ਸੈਂਟਰ ਸਰਕਾਰ ਤੇ ਭਰੋਸਾ ਨਹੀਂ ਕਰਨਾ ਇਹਨਾਂ ਨੇ ਗੱਲਬਾਤ ਲਈ ਨਹੀਂ ਵੀ ਨਹੀਂ ਆਉਣਾ ਤੁਹਾਨੂੰ ਜਾਣਾ ਪੈਣਾ ਹੈ ਉਹਨਾਂ ਕੋਲੇ ਇਹ ਬਹੁਤ ਮਾੜੀ ਗੱਲ ਹੈ ਪੰਜਾਬ ਸਰਕਾਰ ਦੀ ਕਿ ਗੱਲਬਾਤ ਲਈ ਬਲਾਕੇ ਤੇ ਤੁਸੀਂ ਮੁੜ ਕੇ ਉਹਨਾਂ ਦੇ ਜਿਹੜਾ ਉੱਥੋਂ ਅਰੈਸਟ ਕਰਦੇ ਹੋ ਤੇ ਉੱਥੋਂ ਮੁੜ ਕੇ ਇਹਨਾਂ ਦੇ ਜਿਹੜਾ ਧਰਨਾ ਲਾਇਆ ਉਹ ਵੀ ਚਕਾਉਨੇ ਹੋ ਜ਼ਬਰਦਸਤੀ ਮੈਂ ਬੇਨਤੀ ਕਰਦਾ ਸਰਕਾਰ ਨੂੰ ਬਈਏ ਪਰਮਨੈਂਟ ਸੋਲੂਸ਼ਨ ਨਹੀਂ ਹੈ ਗੱਲ ਦਾ ਇਹਨਾਂ ਦੀਆਂ ਗੱਲਾਂ ਮੰਨੀਆਂ ਜਾਣ ਇਹਨਾਂ ਦੀਆਂ ਡਿਮਾਂਡਾਂ ਮੰਨ ਕੇ ਤੁਸੀਂ ਜੋ ਵੀ ਇਹਨਾਂ ਦੀਆਂ ਮੰਗਾਂ ਆ ਉਹਨਾਂ ਦਾ ਪਰਮਨੈਂਟ ਸੋਲੂਸ਼ਨ ਕਰੋ ਜਿਹੜੇ ਭਗਵੰਤ ਮਾਨ ਨੇ ਇਹ ਪਹਿਲਾਂ ਆਪ ਕਿਸਾਨਾਂ ਦੀਆਂ ਮੰਗਾਂ ਚ ਲੈ ਕੇ ਧਰਨਿਆਂ ਚ ਬਹਿੰਦਾ ਰਿਹਾ ਇਹ ਕਹਿੰਦਾ ਸੀ ਮੇਰਾ ਰਾਜ ਆਊਗਾ ਕੋਈ ਧਰਨਾ ਨਹੀਂ ਲੱਗੂਗਾ ਇਹ ਸਿਰਫ ਗੱਲਾਂ ਵਾਲਾ ਹੀ ਹੈ ਉਦੋਂ ਵੀ ਮੰਗਾ ਜੈਜ ਕਹਿੰਦਾ ਸੀ ਇਹਦੇ ਇਹਦਾ ਕੋਈ ਸਟੈਂਡ ਨਹੀਂ ਹੈ ਪਹਿਲਾਂ ਇਹ ਜਦੋਂ ਇਹਨੇ ਸੁਖਪਾਲ ਖੈਰਾ ਅੰਦਰ ਕੀਤਾ ਔਦੋਂ ਉਸੇ ਦੇ ਹੱਕ ਦੀ ਗੱਲ ਕਰਦਾ ਸੀ ਮੁੜ ਕੇ ਉਸੇ ਨੂੰ ਵੀ ਅੰਦਰ ਕਰਤਾ ਮਤਲਬ ਇਹਦਾ ਕੋਈ ਸਟੈਂਡ ਨਹੀਂ ਹੈ ਇਹ ਅੱਜ ਇਹ ਵਿਰੋਧੀ ਇਹ ਵੀ ਹੋਰ ਲੀਡਰਾਂ ਵਰਗਈ ਹੈ ਜਿਹੜਾ ਆਪੋਜੀਸ਼ਨ 'ਚ ਹੋਰ ਹੈ ਤੇ ਰੂਲਿੰਗ ਦੇ ਵਿੱਚ ਹੋਰ ਹੈ ਇਸ ਲਈ ਮੇਰੀ ਬੇਨਤੀ ਹੈ ਕਿ ਇਹਨੂੰ ਪਛਾਣੋ ਤੇ ਸਰਕਾਰ ਨੂੰ ਵੀ ਮੇਰੀ ਬੇਨਤੀ ਹੈ ਵੀ ਐਵੇਂ ਤੁਸੀਂ ਇੱਕ ਵਾਰ ਤਾਂ ਧਰਨਾ ਚਕਾ ਦੋਗੇ ਤੁਸੀਂ ਦਿੱਲੀ ਵੀ ਚਕਾਤਾ ਔਰੇ ਵੀ ਚਕਾਤਾ ਤੀਜੀ ਵਾਰੀ ਫੇਰ ਬਹਿ ਜਾਣਗੇ ਫੇਰ ਕੀ ਕਰੋਗੇ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਾ ਸੋਲੂਸ਼ਨ ਲੱਭੋ ਕੋਈ ਕੋਈ ਐਸਾ ਹੱਲ ਲੱਭੋ ਵੀ ਕਿਸਾਨ ਦੁਬਾਰਾ ਧਰਨੇ ਤੇ ਹੀ ਨਾ ਬੈਠੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਬਹੁਤ ਸਤਿਕਾਰਯੋਗ ਐਮਪੀ ਸਾਹਿਬ ਇੱਥੇ ਪਹੁੰਚੇ ਸੀਗਾ ਬਹੁਤ ਮਾੜੀ ਗੱਲ ਹੈ ਸਰਕਾਰ ਦੀ ਅੱਜ ਕਸਾਰ ਅਰੈਸਟ ਕੀਤੇ ਹੋਏ ਆ ਘਰਾਂ ਚ ਬੰਦ ਕਰ ਲਏ ਪੰਜਾਬ ਪਾਸ ਕਿਸਾਨ ਕਿਤੇ ਬੈਠਣਾ ਜਾਂ ਧਰਨਾ ਸੀ ਹੋਲੇ ਆ ਹੋਈ ਸਰਕਾਰ ਜਿਹੜੀ ਆਪ ਧਰਨਾ ਤੇ ਪੈਂਦੀ ਧਰਨਾ ਚੋਂ ਨਿਕਲੀ ਹੋਈ ਸਰਕਾਰ ਆ ਅੱਜ ਲੋਕਾਂ ਤੇ ਅਤਿਆਚਾਰ ਕਰ ਰਹੀ ਕਿਸਾਨਾਂ ਤੇ ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਨਾ ਕਿਸਾਨਾਂ ਨੂੰ ਜਲਦ ਜਲਦ ਰਿਹਾ ਕਰੇ ਨਹੀਂ ਅਲਾ ਕਿਸਾਨਾਂ ਦੇ ਅਸੀਂ ਨਾਲ ਆ ਹਰ ਤਰ੍ਹਾਂ ਨਾਲ ਨਾਲ ਆ ਨੰਬਰ ਆ ਪਾਰਲੀਮੈਂਟ ਅੱਜ ਮਿਲ ਕੇ ਗਏ ਆ ਸਾਡੇ ਇਥੇ ਕਣਿਆ ਸਾਹਿਬ ਹੋਰ ਵੱਖ-ਵੱਖ ਜ਼ਿਲ੍ਹਾ ਤੋਂ ਜਿਹੜੇ ਕਿਸਾਨ ਜਿਹੜੇ ਅੱਜ ਮੀਟਿੰਗ ਕਰਕੇ ਚੰਡੀਗੜ੍ਹ ਮੀਟਿੰਗ ਕਰਕੇ ਵਾਪਸ ਆ ਰਹੇ ਸੋ ਇਥੇ ਰੈਸਟ ਕਰਕੇ ਇਥੇ ਬੰਦ ਕੀਤੇ ਹੋਏ ਆ ਅਸੀਂ ਸਰਕਾਰ ਦੀ ਇਸ ਗੱਲ ਦੀ ਸਖਤ ਚੋਅ ਦਾ ਨਖੇਦੀ ਕਰਦੇ ਆ ਕਿ ਕਿਉਂਕਿ ਜਲ ਤੋਂ ਜਲਦ ਜਿਹੜੇ ਕਿਸਾਨ ਰਿਆ ਕੀਤੇ ਜਾਣ ਕਿਸਾਨ ਕੋਈ ਵਿਹਲੇ ਨਹੀਂ ਧਰਨੇ ਲਾਉਣ ਨੂੰ ਦਿਨ ਪਰ ਰਾਤ ਬਰਫ਼ ਦੇ ਵਿੱਚ ਠੰਡੇ ਤੋਰਿਆ ਪੈਂਦਾ ਠੰਡ ਦੇ ਵਿੱਚ ਆਉਦੇ ਕਮਾਈਆਂ ਕਰਦੇ ਆ ਇਹ ਜਿਹੜਾ ਇਹ ਮਾਹੌਲ ਪੰਜਾਬ ਸਰਕਾਰ ਬਣਾ ਰਹੀ ਆ ਤੇ ਬਹੁਤ ਮਾੜਾ ਚਲੋ ਜੀਕਾ ਖਾਲਸਾ